ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸਾਚੇ ਦਰਬਾਰ ਕੀ, ਹਾਲੇਲੂਇਆ। ਭਾਈ ਅਸੀਂ ਤਾਂ ਰੇਕ ਦਾ ਸਤਿਕਾਰ ਕਰਨ ਵਾਲੇ ਹਾਂ। ਔਰ ਮੇਰੇ ਵੀਰੋ, ਤੁਹਾਨੂੰ ਸਭ ਨੂੰ ਬੇਨਤੀ ਹੈ, ਤੁਹਾਡੇ ਸਾਰਿਆਂ ਦੇ ਭਾਰ ਵਧੇ ਆ। ਅੱਜ ਤੁਹਾਡਾ ਚੰਗਾ ਮੁੜਕਾ ਕੱਢਣਾ, ਤੁਹਾਡੇ ਭਾਰ ਘਟਾਉਣਾ, ਤੁਹਾਨੂੰ ਫਿੱਟ ਕਰਕੇ ਭੇਜਣਾ। ਇਸ ਲਈ ਕਿਸੇ ਨੂੰ ਧੁੱਪ ਤਾਪ ਲੱਗਦੀ ਹੋਵੇ ਭਾਈ, ਤੁਸੀਂ ਨਾ ਫਿਕਰ ਕਰੋ, ਤੁਸੀਂ ਆਪਦੇ ਰੰਗ ਰੁੰਗ ਦਾ ਫਿਕਰ ਨਾ ਕਰੋ, ਵਧੀਆ ਰੰਗ ਨੇ ਸਭ ਦੇ, ਇਹ ਰੱਬ ਦੇ ਰੰਗ ਨੇ। ਇਸ ਲਈ ਤਗੜੇ ਹੋ ਕੇ ਸਾਰਿਆਂ ਦੇ ਨਾਲ ਚੱਲਣਾ। ਮੈਂ ਵੇਖ ਰਿਹਾ ਜਿਹੜੇ ਛਤਰੀਆਂ ਥੱਲੇ ਵੜਦੇ ਜਾਂਦੇ ਆ। ਔਰ ਭਾਈ ਤੁਹਾਨੂੰ ਇੱਕ ਗੱਲ ਦੀ ਵਧਾਈ ਆ ਕਿ ਜੋਸ਼ੀ ਸਾਹਿਬ ਇੱਥੇ ਦੋ ਚਾਰ ਦਿਨ ਪਹਿਲਾਂ ਇੱਥੇ ਉਹ ਕੀ ਨਾਮ ਆਪਣੇ ਦਾ, ਜੁਗਨੂ, ਜੁਗਨੂ ਹੱਸਦੇ ਕਿਹੜੀ ਗੱਲੋਂ ਨੇ? ਕੌਣ ਹੈ ਜੁਗਨੂ? ਕੌਣ ਹੈ ਜੁਗਨੂ? ਜੁਗਨੂ ਕੌਣ ਹੈ ਦੱਸੋ ਮਜੀਠੇ ਵਾਲੇ? ਓਏ ਭਗਵੰਤੇ, ਗੱਲ ਸੁਣ ਲੈ ਭਾਈ, ਮਜੀਠੇ ਵਾਲੇ ਦੱਸਦੇ ਆ ਜੁਗਨੂ ਕੌਣ ਹੈ। ਉੱਚੀ ਦੇਣੀ ਪਹਿਲਾਂ ਇੱਕ ਵਾਰ ਦਿਓ, ਜੁਗਨੂ ਕੌਣ ਹੈ? ਭਾਈ ਜੁਗਨੂ ਕੌਣ ਹੈ? ਭਾਈ ਜੁਗਨੂ ਕੌਣ ਹੈ? ਮੇਰੇ ਮੂੰਹੋਂ ਤਾਂ ਕੀ ਸੁਣਨਾ, ਇੱਕ ਮਜੀਠੀਆ ਨਹੀਂ ਇੱਥੇ ਸਾਰੀ ਮਜੀਠੀਏ ਬੋਲਦੇ ਆ। ਔਰ ਮੇਰੇ ਵੀਰੋ, ਜੋਸ਼ੀ ਸਾਹਿਬ ਇਹ ਮਸਾ ਦਿਹਾੜੀ ਕਰਨ ਵਾਲੇ ਮਿਹਨਤਕਸ਼ ਲੋਕ ਨੇ, ਦੁਕਾਨਦਾਰ। ਜਿੱਦਣ ਭਗਵੰਤ ਆਇਆ ਆ ਸਾਰੀਆਂ ਰੇੜੀਆਂ, ਮੈਂ ਵਜ਼ੀਰ ਹੁੰਦਿਆਂ ਇੱਕ ਰੇੜੀ ਨਹੀਂ ਕਦੇ ਚੁਕਾਈ। ਮੈਂ ਗਰੀਬਾਂ ਦੇ ਮਸਲੇ ਹੱਲ ਕਰਨ ਲਈ ਉਹਨਾਂ ਨੂੰ ਕਹਿੰਦਾ ਚਲੋ ਜਿੱਥੇ ਤੁਹਾਨੂੰ ਕਾਰੋਬਾਰ ਮਿਲਦਾ ਤੁਸੀਂ ਕਰੋ। ਤੁਸੀਂ ਹੈਰਾਨ ਹੋਵੋਗੇ, ਉਸ ਦਿਨ ਸਾਰੀਆਂ ਹੀ ਰੇੜੀਆਂ ਚੁਕਾਈਆਂ। ਇਹ ਬਾਜ਼ਾਰ ਚੋਂ ਜਿੰਨਾ ਸਮਾਨ ਲੋਕਾਂ ਦਾ ਬਾਹਰ ਪਿਆ ਉਹ ਚੁਕਾਇਆ। ਤੇ ਭਗਵੰਤ ਤਾਂ ਮਸਾਂ ਹੀ ਆਇਆ ਪੰਜ ਵਜੇ, ਪੰਜ ਵਾਰੀ ਤਾਂ ਥਾਣੇਦਾਰ ਸਾਹਿਬ ਨੇ ਗੱਡੀ ਕੱਢ ਕੇ ਵੇਖੀ ਕਿ ਕਿਤੇ ਨਿਕਲਦੀ ਹੈ ਕਿ ਫਸਦੀ ਹੈ। ਔਰ ਅਖੀਰ 'ਚ ਮਜੀਠੇ ਵਾਲੇ ਤੁਹਾਨੂੰ ਵਧਾਈ ਦੇ ਦਿਆਂ, ਆ ਵਧਾਈ ਦੇ ਦਿਆਂ ਤੁਹਾਨੂੰ, ਆਡੀਓ ਸੁਣਾਉਣੀ ਉਹਦੀ। ਉਹ ਕਿੱਥੇ ਆਡੀਓ ਭਾਈ? ਉਹ ਆ ਆ ਗਈ ਆਡੀਓ। ਆ ਵੇਖੋ ਇੱਥੇ ਕੀ ਗੱਲ ਕਰਦਾ ਗਿਆ ਉਹ। ਆਹੋ ਤਰਲੇ ਤੁਹਾਨੂੰ ਆ ਆ ਸੁਣ ਧਿਆਨ ਨਾਲ ਜੋਸ਼ੀ, ਇਹ ਜੋਸ਼ੀ।
ਕਿੱਧਰ ਗਈ?
ਹੋਰ ਇਹਨਾਂ ਕੋਲ ਲਾ ਦਿਓ ਕਿਤੇ।
ਹੈਂ?
ਕੰਮ ਕਰ ਦੋ ਯਾਰ, ਮਿਹਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ, ਐਤਕੀ ਤਾਂ ਬਦਲ ਲਓ।
ਦੱਸੋ ਭਾਈ, ਮਜੀਠੇ ਵਾਲੇ ਬਦਲਦੇ ਆ ਕਦੇ? ਉਹ ਭਾਈ ਇੱਧਰਲੇ ਦੱਸੋ, ਮਜੀਠੇ ਵਾਲੇ ਬਦਲਦੇ ਆ ਕਦੇ? ਕੀ ਮਜੀਠੇ ਵਾਲੇ ਸ਼ਰਾਬੀ ਬੰਦੇ ਦੇ ਮਗਰ ਜਾਣਗੇ? ਸਾਧ ਸੰਗਤ ਜੀ, ਸ਼ਰਾਬੀ ਨੂੰ ਤਾਂ ਕੋਈ ਮੋਟਰਸਾਈਕਲ ਨਹੀਂ ਫੜਾਉਂਦਾ, ਕਹਿੰਦਾ ਮਜੀਠਾ ਫੜਾ ਦਿਓ। ਫੜਾਓਗੇ ਤੁਸੀਂ? ਭਾਈ ਸ਼ਰਾਬੀ ਬੰਦੇ ਨੂੰ ਤਾਂ ਨਿਆਣਾ ਕੋਈ ਨਹੀਂ ਫੜਾਉਂਦਾ। ਐਸਡੀਓ ਸਾਹਿਬ, ਫੜਾਉਂਗੇ ਤੁਸੀਂ? ਫਿਰ ਉੱਚੀ ਬੋਲੋ ਨਾ। ਇਹ ਜਿਹੜਾ ਆਪਦੀ ਮਾਂ ਦਾ ਨਹੀਂ, ਜਿਹੜਾ ਆਪਦੀ ਬੇਟੀ ਦਾ ਨਹੀਂ ਬਣਿਆ, ਸਾਧ ਸੰਗਤ ਜੀ, ਉਹ ਕਦੇ ਮਜੀਠੇ ਵਾਲਿਆਂ ਦਾ ਬਣ ਸਕਦਾ? ਔਰ ਮੇਰੇ ਵੀਰੋ, ਜੋਸ਼ੀ ਸਾਹਿਬ, ਮੈਨੂੰ ਤਾਂ ਸੀਗਾ ਆਇਆ ਕੁਝ ਦੇ ਕੇ ਜਾਊ ਮਜੀਠੇ, ਵਿਚਾਰਿਆਂ ਦੀ ਦਿਹਾੜੀ ਮਾਰੀ, ਸਾਰੇ ਦਿਨ ਦੀ ਦਿਹਾੜੀ ਮਾਰੀ। ਇੱਥੋਂ ਚਾਰ ਵਾਰੀ ਤਾਂ ਪਹਿਲਾਂ ਉਹ ਕਿਹੜਾ ਬੰਬ ਚੈੱਕ ਕਰਨਗੇ। ਬੰਬ ਦਾ ਤੇਰਾ ਪਾਟਣਾ ਇੱਕ ਤਰੀਕ ਨੂੰ, ਜਦੋਂ ਮਸ਼ੀਨਾਂ ਚੋਂ ਤੱਕੜੀ ਨਿਕਲੀ ਟੀ ਟੀ ਟੀ। ਅੱਜ ਮੈਂ ਤੈਨੂੰ ਹੋਰ ਦੱਸਦਾ, ਮੈਨੂੰ ਕਹਿੰਦਾ ਮਜੀਠੀਏ ਤੇ ਪਰਚਾ ਦੇਣਾ, ਮੈਂ ਉਹ ਜੀ ਸਦਕੇ ਦੇ ਮਜੀਠੀਏ ਦੇ ਆ ਨਾਲ ਚਾਹੀਦੀ ਆ। ਮਜੀਠੀਏ ਦੇ ਦੇ ਇੱਕ ਪਰਚਾ ਛੱਡ, ਦਸ ਦੇ ਦੀ। ਇਹ ਜਦੋਂ ਬਾਹਰ ਆਇਆ ਨਾ ਮਜੀਠੀਆ, ਫੜ ਆ ਫੜ, ਜਦੋਂ ਬਾਹਰ ਆਇਆ ਮਜੀਠੀਏ ਨੇ ਇਹ ਤੁਹਾਡੇ ਕਰਕੇ ਆ, ਇਹ ਤੁਹਾਡੇ ਕਰਕੇ ਆ ਭਾਈ। ਅਸੀਂ ਲੜਾਈ ਲੜਦੇ ਹਾਂ ਲੋਕਾਂ ਦੀ, ਅਸੀਂ ਲੜਾਈ ਲੜਦੇ ਹਾਂ ਜਿਹੜਾ ਝੂਠ। ਕਿੱਥੇ ਆ ਪੱਚੀ ਸੌ ਪੈਨਸ਼ਨ? ਬਾਦਲ ਸਾਹਿਬ ਵੇਲੇ ਕਣਕਾਂ ਦੇ ਟਰੱਕ ਇੱਥੇ ਲੱਥਦੇ ਸੀ ਕਿ ਨਹੀਂ ਲੱਥਦੇ ਸੀ? ਤੀਹ ਕਿਲੋ ਕਣਕ ਜੋਸ਼ੀ ਸਾਹਿਬ, ਤੀਹ ਕਿਲੋ ਕਣਕ ਕੱਲੇ ਕੱਲੇ ਘਰ ਨੂੰ ਤੇ ਦਾਲਾਂ ਮਿਲਦੀਆਂ ਸਨ। ਤੇ ਅੱਜ ਦੇ ਹਾਲਾਤ ਕੀ ਬਣਾਤੇ? ਕਾਰਡ ਵੀ ਕੱਟੇ ਗਏ ਔਰ ਪੰਜ ਕਿਲੋ ਮਿਲਦੀ ਆ, ਉਹ ਵੀ ਖਾਣ ਜੋਗੀ ਨਹੀਂ ਮਿਲਦੀ। ਪਹਿਲਾਂ ਕਪਤਾਨ ਕਹਿੰਦਾ ਸੀ ਘਰ ਘਰ ਨੌਕਰੀ, ਇਹਨੇ ਕੀ ਕਿਹਾ ਕਿ ਹਾਲਾਤ ਇਹ ਪੈਦਾ ਕਰ ਦੂ ਕਿ ਗੋਰੇ ਤੇ ਗੋਰੀਆਂ ਆ ਕੇ ਨੌਕਰੀਆਂ ਕਰਨਗੇ। ਮਤਲਬ ਕਿ ਤੁਹਾਨੂੰ ਤਾਂ ਸਭ ਨੂੰ ਮਿਲ ਜਾਣੀ ਆ, ਤੇ ਮਗਰੋਂ ਜਿਹੜੀਆਂ ਨੌਕਰੀਆਂ ਰਹਿ ਗਈਆਂ ਆ ਵਿਚਾਰਿਆਂ ਨੇ ਇੱਥੇ ਰੇਹੜੀਆਂ ਥੋੜੀ ਲਾਉਣੀ ਸੀ, ਇਹ ਤਾਂ ਲੱਗ ਜਾਣਾ ਸੀ ਇੰਸਪੈਕਟਰ, ਉਹਨੇ ਲੱਗ ਜਾਣਾ ਡਿਪਟੀ, ਉਧਰ ਲੱਗ ਜਾਣਾ ਸੀਗਾ ਤਹਿਸੀਲਦਾਰ। ਤੇ ਸਾਧ ਸੰਗਤ ਜੀ, ਇੱਥੇ ਤਾਂ ਕੋਈ ਗੋਰਾ ਰੇਹੜੀ ਲਾਉਂਦਾ ਤੇ ਲਾਉਂਦਾ, ਸਾਡੇ ਵਾਲਿਆਂ ਤੋਂ ਤਾਂ ਸਭ ਨੂੰ ਮਿਲ ਜਾਣੀ। ਬਣਿਆ ਕੁਛ ਨਹੀਂ, ਹਜ਼ਾਰ ਰੁਪਏ ਧੀਆਂ ਭੈਣਾਂ ਦਾ ਨਹੀਂ ਦਿੱਤਾ। ਸਾਧ ਸੰਗਤ ਜੀ, ਚੌਵੀ ਸੌ ਬੇਰੋਜ਼ਗਾਰੀ ਭੱਤਾ ਨਹੀਂ ਦਿੱਤਾ ਔਰ ਹਰ ਵਰਗ ਨਾਲ ਧੋਖਾ ਕੀਤਾ। ਕਹਿੰਦਾ ਤਿੰਨ ਸੌ ਯੂਨਿਟ ਮਾਫ ਕੀਤੇ ਆ। ਦੱਸੋ ਮਜੀਠੇ ਵਾਲਿਓ, ਦੋ ਹਜ਼ਾਰ ਸੱਤ ਚ ਕਿੰਨੇ ਯੂਨਿਟ ਮਾਫ ਕਰਤੇ ਸੀ ਤੁਹਾਡੇ? ਇਹਨਾਂ ਪੁੱਛੋ ਸਾਰੇ ਹੋਏ ਕਿਵੇਂ? ਦੱਸੀ ਮਾੜਾ ਕਿਵੇਂ ਹੋਈਆਂ?
ਇਹ ਉਦੋਂ ਹਜ਼ਾਰ ਯੂਨਿਟ ਮਾਫ ਕੀਤਾ ਸੀ। ਔਰ ਮੇਰੇ ਵੀਰ ਜੋਸ਼ੀ, ਇਹ ਦਸ ਸਾਲ ਇੱਥੇ ਐਮਪੀ ਔਜਲਾ ਰਿਹਾ, ਕਦੇ ਦਰਸ਼ਨ ਨਹੀਂ ਦਿੱਤੇ। ਭਾਈ ਇਹਨਾਂ ਨਾਲ ਖਜ਼ਾਨੇ 'ਚ ਹੱਥ ਪਵਾ ਦੇ, ਸਾਡੇ ਮਜੀਠੇ ਦੇ ਤਾਂ ਡਿਵੈਲਪਮੈਂਟ ਹੀ ਰੋਕ ਛੱਡੀ ਆ ਉਦਣ ਦੀ। ਸਾਡੇ ਮਜੀਠੇ 'ਚ ਨਾ ਪੰਜ ਸਾਲ ਕਾਂਗਰਸ ਨੇ ਕੁਝ ਕੀਤਾ ਔਰ ਹੁਣ ਕਾਂਗਰਸ ਹੀ ਆਪ ਬਣੀ ਫਿਰਦੀ ਹੈ। ਦੇਖੋ, ਇੱਕ ਗੱਲ ਦੀ ਮੈਂ ਵਧਾਈ ਦੇਣਾ ਚਾਹੁੰਦਾ ਕਿ ਸਰਦਾਰ ਸੁਖਜਿੰਦਰ ਸਿੰਘ ਲਾਲੀ ਸਾਹਿਬ, ਜਿਨ੍ਹਾਂ ਦਾ ਪੱਚੀ ਸਾਲ ਦਾ ਸਾਡੇ ਨਾਲ ਵਖਰੇਵੇਂ ਰਹੇ, ਮਗਰ ਅੱਜ ਉਹਨਾਂ ਨੇ ਮਜੀਠੇ ਹਲਕੇ ਦੀ ਆਵਾਜ਼ ਬੁਲੰਦ ਕਰਨ ਵਾਸਤੇ ਅੱਜ ਭੈਣ ਜੀ ਇੱਥੇ ਆਏ ਆ, ਪਤਾ ਨਹੀਂ ਕਿੱਥੇ, ਉਹਨਾਂ ਨੂੰ ਬੁਲਾ ਬੁਲਾ ਲਿਆ ਜਾਵੇ ਜੀ। ਐਮਐਲਏ ਸਾਹਿਬਾ ਵੀ ਆਏ ਆ। ਉਹ ਦਾਸ ਦੀ ਧਰਮ ਪਤਨੀ ਕਿੱਥੇ ਆ? ਹੈਗੇ ਨਾ? ਦੇਖਿਆ ਸਾਡੇ ਕੋਲੋਂ ਉਹ ਭਾਈ ਸਾਨੂੰ ਭਗਵੰਤ ਵਾਲੀ ਆਦਤਾਂ ਨਹੀਂ ਆ। ਅੱਜ ਤਾਂ ਇੱਕ ਨਾ ਪਹਿਲਾਂ ਜਿੱਥੇ ਗੁਰੂ ਸਾਹਿਬ ਨੇ ਬਖਸ਼ਿਸ਼ ਕਰਤੀ, ਉਹਦੇ ਨਾਲ ਹੀ ਨਿਭਾਵਾਂਗੇ ਤੋੜ ਤੱਕ। ਆਹੋ ਆਹੋ, ਤੁਸੀਂ ਮਜੀਠੇ ਵਾਲਿਆਂ ਨੇ ਆਪਦੀ ਧੀ ਨੂੰ ਸਾਂਭ ਕੇ ਰੱਖਿਆ, ਭਾਈ ਸਾਂਭ ਕੇ ਰੱਖਿਓ, ਦਾਸ ਆਉਣ ਡਿਆ। ਹਾਂਜੀ, ਮੈਂ ਅਗਲੀ ਗੱਲ ਇਹ ਵੀ ਦੱਸ ਦੇ ਜੀ, ਆ ਫੜ ਕੇ ਰੱਖੋ ਤੇ ਚਲਾ ਕੇ ਦਿਓ। ਅਗਲੀ ਗੱਲ ਮੈਂ ਜਿਹੜੀ ਗੱਲ ਕਰਾਂ, ਜਿੱਥੇ ਲਾਲੀ ਸਾਹਿਬ ਦਾ ਧੰਨਵਾਦ। ਸਾਧ ਸੰਗਤ ਜੀ, ਆ ਜੱਗਾ ਵੀਰ, ਇਹਦੀ ਕੀ ਪਛਾਣ ਹੈ? ਇਹਦੀ ਪਛਾਣ ਇਹ ਆ ਕਿ ਇਹ ਲਾਲੀ ਸਾਹਿਬ ਦਾ ਨਿੱਕਾ ਵੀਰ ਆ। ਜੇ ਲਾਲੀ ਸਾਹਿਬ ਤਗੜੇ ਹੋ ਕੇ ਨੌ ਨਾ ਬੁਲਾਉਂਦੇ, ਸਿਆਸਤ ਦਾ ਕਰਦੇ, ਭਾਈ ਤੇਰਾ ਤਾਂ ਕੋਈ ਤੇਰੀ ਗਿਣਤੀ ਮਿੰਤੀ ਨਹੀਂ ਪੈਣੀ ਸੀ। ਔਰ ਜੱਗਾ ਵੀਰ ਨੂੰ ਮੇਰੀ ਬੇਨਤੀ ਆ ਕਿ ਬਾਈ ਚ ਤੂੰ ਆਇਆ ਭਾਈ ਪੰਜਾ ਲੈ ਕੇ, ਚੌਵੀ ਚ ਤੂੰ ਆ ਰਿਹਾ ਝਾੜੂ ਲੈ ਕੇ, ਮੈਨੂੰ ਲੱਗਦਾ ਸਤਾਈ ਆਉਂਦੇ ਆਉਂਦਾ ਤਾਂ ਪਤਾ ਨਹੀਂ ਤੂੰ ਹਾਥੀ ਤੇ ਚੜ੍ਹ ਕੇ ਆਉਣਾ ਜਾਂ ਟੈਂਪੂ ਤੇ ਚੜ੍ਹ ਕੇ ਆਉਣਾ। ਕਿਉਂ ਮਜੀਠੇ ਦਾ ਬੇੜਾ ਗਰਕ ਕਰਨ ਤੇ ਲੱਗੇ? ਭਾਈ ਇੱਕ ਦੂਜੇ ਦਾ ਸਾਥ ਦਈਏ, ਧੜੇਬੰਦੀ ਤੋਂ ਉੱਤੇ ਉੱਠ ਕੇ ਤੁਸੀਂ ਮੇਰੇ ਨਾਲ ਜਿਹੜੀ ਮਰਜ਼ੀ ਲੜਾਈ ਲੜ ਲਿਓ, ਮਗਰ ਅੱਜ ਕਿਸਾਨੀ ਦੇ ਹੱਕ ਦੇ ਇਸ ਬੱਬਰ ਸ਼ੇਰ ਨੇ ਅਸਤੀਫਾ ਦਿੱਤਾ। ਖੇਤ ਮਜ਼ਦੂਰਾਂ ਦੇ ਹੱਕ 'ਚ ਇਸ ਵੀਰ ਨੇ ਅਸਤੀਫਾ ਦਿੱਤਾ। ਔਰ ਹਿੰਦੂ, ਸਿੱਖ, ਮੁਸਲਮਾਨ ਭਾਈਚਾਰੇ ਦਾ ਪ੍ਰਤੀਕ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੀ ਫਿਲਾਸਫੀ ਤੇ ਪਹਿਰਾ ਦੇਣ ਵਾਲੇ ਜੋਸ਼ੀ ਸਾਹਿਬ ਅੱਜ ਆਏ ਆ। ਹੁਣ ਆਪਾਂ ਇੱਕ ਦਾ ਜੋਸ਼ੀ ਸਾਹਿਬ ਦਾ ਗੀਤ ਸੁਣਦੇ ਜਾਵਾਂਗੇ। ਨਾਲੇ ਇਹ ਗੱਲ ਕਹਿ ਦਿਓ ਕਿ ਜਿਹਨੇ ਵੀ ਭਾਈ ਉਧਰ ਕੀ ਆਇਆ ਸੀ, ਉਹ ਕੀ ਦਾ ਜੁਗਨੂ ਜੁਗਨੂ, ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ ਗਿੱਚੀ ਤੇ, ਤੇ ਜੁਗਨੂ ਉਹ ਚੀਕਾਂ ਕਢਾਉਣਗੇ ਤੇਰੀਆਂ, ਤੂੰ ਚੇਤੇ ਰੱਖੇਗਾ। ਇਸ ਲਈ ਮੇਰੇ ਵੀਰੋ, ਇਹ ਜਥੇਦਾਰ ਜੀ ਵੀ ਮੈਨੂੰ ਕਹਿੰਦੇ, ਆਹ ਵੀਡੀਓ ਵੀ ਸੁਣਾਈ, ਜਿਹੜਾ ਐਸਸੀ ਭਾਈਚਾਰੇ ਨੂੰ ਭਾਈ ਤੁਸੀਂ ਵੋਟਾਂ ਲਈਆਂ ਨੇ, ਕਦੇ ਉਹਨਾਂ ਦਾ ਸਤਿਕਾਰ ਨਹੀਂ ਕੀਤਾ। ਔਜਲਾ ਸਾਹਿਬ ਦੇ ਲਫ਼ਜ਼।
ਸਮੱਸਿਆ ਆ ਇਹ ਦਸ ਪੰਦਰਾਂ ਸਾਲ ਪੁਰਾਣੀ ਸਮੱਸਿਆ, ਅੱਜ ਦੀ ਸਮੱਸਿਆ ਨਹੀਂ ਹੈਗੀ ਜੀ। ਔਰ ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ 'ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕੋਈ ਵੀਹ ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ ਦਸ ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਉਣ ਜੋਗੇ।
ਮੇਰੇ ਵੀਰੋ, ਜੇ ਤੁਸੀਂ ਸਮਝਦੇ ਹੋ ਕਿ ਜੇ ਇਸ ਭਾਈਚਾਰੇ ਨੂੰ ਗੁਰੂ ਸਾਹਿਬ ਨੇ ਗਲ ਲਾ ਕੇ ਗੱਲ ਕਹੀ, ਰੰਗਰੇਟੇ ਗੁਰੂ ਦੇ ਬੇਟੇ, ਔਰ ਅੱਜ ਕਾਂਗਰਸ ਦਾ ਉਮੀਦਵਾਰ ਉਹਨਾਂ ਨੂੰ ਚੇਨੀ ਚੋਰ ਦੱਸੇ, ਮਾੜਾ ਦੱਸੇ, ਤੇ ਸਾਧ ਸੰਗਤ ਜੀ, ਆਪਾਂ ਤਗੜੇ ਹੋ ਕੇ ਇਹ ਜਿਹਿਆਂ ਨੂੰ ਵੀ ਸਬਕ ਸਿਖਾਉਣ ਦਾ ਕੰਮ ਕਰੀਏ, ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰੀਏ। ਔਰ ਮੈਂ ਜੋਸ਼ੀ ਸਾਹਿਬ ਨੂੰ ਕਹੂੰਗਾ, ਦੋ ਆਪਦੇ ਵਿਚਾਰ ਦੱਸੋ ਤੇ ਫਿਰ ਆਪਾਂ ਤੁਰਨ ਵਾਲੇ ਬਣੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੋਕਾਂ ਦਾ ਪਿਆਰ ਹੈ ਜੀ। ਭਗਵੰਤ ਮਾਨ ਇੱਥੇ ਆਇਆ ਸੀ, ਇਹਨਾਂ ਦੇ ਕਾਰੋਬਾਰ ਵੀ ਠੱਪ ਕਰਕੇ ਗਿਆ। ਢਾਈ ਸਾਲ ਪਹਿਲਾਂ ਕਾਰੋਬਾਰ ਉਹਨੇ ਠੱਪ ਰੱਖਿਆ। ਜਿਸ ਦਿਨ ਆਇਆ, ਸਭ ਦੀਆਂ ਦੁਕਾਨਾਂ ਖਾਲੀ ਕਰਾਈਆਂ ਗਈਆਂ, ਕੋਈ ਮੋਟਰਸਾਈਕਲ ਸਕੂਟਰ ਵੜਨ ਨਹੀਂ ਦਿੱਤਾ। ਅਹੰਕਾਰ 'ਚ ਇੱਥੇ ਦਸ ਵਾਰੀ ਗੱਡੀਆਂ ਚੈਕਿੰਗ ਹੋਈ ਔਰ ਅਖੀਰ 'ਚ ਕਹਿੰਦਾ ਮਿੰਨਤ ਵਾਲੀ ਗੱਲ ਹੈ ਕਿ ਦਰਖਤ ਵੀ ਪੱਤੇ ਬਦਲ ਜਾਂਦੇ ਆ, ਮਜੀਠੇ ਵਾਲੇ ਵੀ ਬਦਲੋ। ਇਹ ਮਜੀਠੇ ਵਾਲੇ ਖਾਦੀ ਪੀਤੀ ਚ ਨਿਆਣਾ ਨਹੀਂ ਫੜਾਉਂਦਾ ਕੋਈ ਕਿਸੇ ਨੂੰ, ਮੋਟਰਸਾਈਕਲ ਨਹੀਂ ਫੜਾਉਂਦਾ, ਤੇ ਮਜੀਠੇ ਵਾਲੇ ਤੁਸੀਂ ਕੀ ਸਮਝਦੇ ਹੋ ਖਾਦੀ ਜਿਹਦੇ ਰਹਿੰਦਾ ਸ਼ਰਾਬੀ ਆ, ਖਾਦੀ ਪੀਤੀ ਦੇ ਵੱਸ ਪੈ ਜਾਣਗੇ, ਇਹ ਨਹੀਂ ਰਹਿੰਦੇ।
ਇੱਕ ਨਵੀਂ ਫਿਲਮ ਰਿਲੀਜ਼ ਹੋਈ ਮੁੱਖ ਮੰਤਰੀ ਦੀ, ਇੱਕ ਨਵੀਂ ਫਿਲਮ ਰਿਲੀਜ਼ ਹੋਈ ਹੈ।
ਇਹ ਸਾਰੀ ਨਟਵਰ ਲਾਲ ਨੇ ਜੀ, ਇਹਨਾਂ ਸਭ ਦੀਆਂ ਵੀਡੀਓ ਆਉਣੀਆਂ, ਇਹ ਬਚਣਾ ਕੋਈ ਨਹੀਂ।
ਹੁਣ ਇੱਕ ਦਿਨ ਬਚਿਆ ਚੋਣ ਪ੍ਰਚਾਰ ਬੰਦ ਹੋਣ ਚ, ਕੀ ਮਾਹੌਲ ਕੀ ਨਜ਼ਰ ਆ ਰਿਹਾ ਹੈ?
ਬਹੁਤ ਕਿਰਪਾ ਤੁਹਾਡੇ ਸਾਹਮਣੇ, ਲੋਕ ਮਨ ਬਣਾਈ ਬੈਠੇ ਆ ਕਿ ਜੋਸ਼ੀ ਨੂੰ ਪਾਰਲੀਮੈਂਟ 'ਚ ਭੇਜਣਾ।
ਹੁਣ ਕਹਿੰਦੇ ਜੀ ਬੀਬੀਆਂ ਨੂੰ ਗਿਆਰਾਂ ਸੌ ਰੁਪਏ ਮਹੀਨਾ ਦਿੱਤਾ ਜਾਊਗਾ ਮਾਨ ਸਾਹਿਬ ਦਾ ਨਵਾਂ।
ਆ ਢਾਈ ਸਾਲ ਤਾਂ ਦਿੱਤਾ ਨਹੀਂ,
ਨਹੀਂ, ਹੁਣ ਹਜ਼ਾਰ ਤੋਂ ਵਧਾਤਾ ਸੌ ਰੁਪਏ, ਕਹਿੰਦੇ ਜੀ ਗਿਆਰਾਂ ਸੌ ਦੇਵਾਂਗੇ।
ਉਹ ਵੀ ਨਹੀਂ ਦੇਣਾ, ਜਦ ਢਾਈ ਸਾਲ ਤੋਂ ਉਹ ਨਹੀਂ ਦਿੱਤਾ।
ਸ਼੍ਰੋਮਣੀ ਅਕਾਲੀ ਦਲ ਨੂੰ ਜੇ ਲੋਕਾਂ ਨੇ ਮੌਕਾ ਦਿੱਤਾ ਤੇ ਭਗਵੰਤ ਮਾਨ ਤੇ ਤੇ ਉਹਦੇ ਐਡਵਾਈਜ਼ਰ ਤੇ, ਜਿਹਨੇ ਇਨਫੋਰਮੇਸ਼ਨ ਲੀਕ ਕੀਤੀ ਬਲਤੇਜ ਪੰਨੂ ਤੇ ਪਰਚਾ ਹੋਊਗਾ ਕਤਲ ਦਾ।
ਇੱਕ ਕਿਕਲੀ ਬੜੀ ਚਰਚਾ 'ਚ ਆਈ ਹੈ ਭਗਵੰਤ ਮਾਨ ਦੀ, ਲੱਗਦਾ ਉਹ ਕਿਕਲੀ ਇੱਥੇ ਆ ਕੇ ਪੁੱਠੀ ਪੈ ਜਾਂਦੀ ਹੈ।
ਹਾਂਜੀ, ਇੱਥੇ ਤਾਂ ਉਹਨੂੰ ਅਕਲ ਟਿਕਾਣੇ ਲਾਉਂਦੇ ਆ ਮਜੀਠੇ ਵਾਲੇ ਉਹਦੀ। ਮੋਦੀ ਸਾਹਿਬ ਮਾਫੀ ਮੰਗਣ ਜੋ ਉਹਨਾਂ ਨੇ ਕਿਸਾਨਾਂ ਨਾਲ, ਦੇਸ਼ ਦੇ ਅੰਨਦਾਤਾ ਨਾਲ ਕੀਤਾ, ਔਰ ਪੰਜਾਬ ਨੂੰ ਵੰਡਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਲੋਕ ਬਰਦਾਸ਼ਤ ਨਹੀਂ ਕਰਨਗੇ।
ਗਾਂਧੀ ਪਰਿਵਾਰ ਵੀ ਪੰਜਾਬ 'ਚ ਪ੍ਰਚਾਰ ਕਰ ਰਹੇ ਆ।
ਭੈਣ ਜੀ ਤੁਸੀਂ ਆਓ।
ਇੱਕ ਦਿਨ ਬਚਿਆ ਚੋਣ ਪ੍ਰਚਾਰ ਬੰਦ ਹੋਣ 'ਚ, ਕਿਸ ਤਰ੍ਹਾਂ ਨਜ਼ਰ ਆ ਰਿਹਾ ਮਾਹੌਲ, ਕੀ ਇਹ ਸਿਆਸੀ ਫਿਜ਼ਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸੁਖਜਿੰਦਰ ਸਿੰਘ ਜੀ ਲਾਲੀ ਸਾਹਿਬ ਦਾ, ਬੀਬਾ ਗਨੀਵ ਕੌਰ ਜੀ ਦਾ, ਜੋਸ਼ੀ ਸਾਹਿਬ ਦਾ ਔਰ ਸਮੁੱਚੀ ਮਜੀਠੇ ਦੀ ਸੰਗਤ ਦਾ ਅੱਜ ਇੱਥੇ ਵੱਡੀ ਗਿਣਤੀ 'ਚ ਪਹੁੰਚ ਕੇ ਜੋ ਹੰਗਾਰਾ, ਜੋ ਪਿਆਰ ਮਜੀਠੇ ਦੇ ਲੋਕਾਂ ਨੇ ਜੋਸ਼ੀ ਸਾਹਿਬ ਨੂੰ ਦਿੱਤਾ, ਕਿਉਂਕਿ ਲੋਕਾਂ ਦਾ ਇਹ ਮੰਨਣਾ ਕਿ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ, ਹਿੰਦੂ ਸਿੱਖ ਮਸੀਹ ਮੁਸਲਮਾਨ ਦੀ ਵੱਡੀ ਆਵਾਜ਼, ਪੰਜਾਬ ਦੀ ਆਵਾਜ਼, ਕਿਸਾਨੀ ਦੀ ਆਵਾਜ਼, ਬੇਰੋਜ਼ਗਾਰੀ ਦੀ ਆਵਾਜ਼, ਦੁਕਾਨਦਾਰ ਦੀ ਆਵਾਜ਼, ਵਪਾਰੀ ਦੀ ਆਵਾਜ਼, ਦਲਿਤ ਦੀ ਆਵਾਜ਼, ਉਹ ਜੋਸ਼ੀ ਸਾਹਿਬ ਬਣ ਸਕਦੇ ਆ। ਹੁਣ ਤਜਰਬੇ ਕਰਨ ਦਾ ਸਮਾਂ ਨਹੀਂ। ਜਿਹੜੇ ਉੱਡ ਕੇ ਆਉਂਦੇ ਅਮਰੀਕਾ ਤੋਂ, ਮਜੀਠੇ ਦੇ ਲੋਕਾਂ ਨੇ ਉਹਨਾਂ ਨੂੰ ਇੱਥੋਂ ਵੀ ਉਡਾ ਕੇ ਵਾਪਸ ਅਮਰੀਕਾ ਭੇਜਣਾ। ਜਿਹੜੇ ਲੋਕ ਦਸ ਸਾਲ ਇੱਥੋਂ ਦੀ ਨੁਮਾਇੰਦਗੀ ਕਰੇ ਆ, ਆਪਣਾ ਸਾਡੇ ਐਮਪੀ ਸਾਹਿਬ ਔਜਲਾ ਜੀ, ਔਰ ਦਸਾਂ ਸਾਲਾਂ 'ਚ ਆਪਦੇ ਨਗਰ ਦਾ ਕੁਝ ਨਹੀਂ ਸਵਾਰ ਸਕੇ, ਇੱਕ ਦੀਵਾਨੀ ਨਹੀਂ ਇੱਥੇ ਦਿੱਤੀ, ਤਾਂ ਕੀ ਉਹਨਾਂ ਤੋਂ ਆਸ ਰੱਖੀ ਜਾ ਸਕਦੀ? ਔਰ ਜਿਹੜੀ ਸਰਕਾਰ 'ਚ ਬਲਕਾਰ ਸਿੰਘ ਵਰਗੇ ਨੇ ਰਾਖਸ਼ਸ, ਕਟਾਰੂ ਚੱਕ ਵਰਗੇ ਰਾਖਸ਼ਸ ਨੇ, ਔਰ ਉਹਨਾਂ ਰਾਖਸ਼ਾਂ ਰਾਖਸ਼ਸਾਂ ਨੂੰ ਸਰਪ੍ਰਸਤੀ ਦੇਣ ਵਾਲਾ ਭਗਵੰਤ ਮਾਨ ਹੈ, ਲੋਕ ਉਹੋ ਜਿਹੇ ਨੂੰ ਕਦੇ ਮੂੰਹ ਨਹੀਂ ਲਾਉਣਗੇ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਔਰ ਇਹੀ ਕਾਰਨ ਆ, ਮੈਂ ਇੱਕ ਵੀਡੀਓ ਹੀ ਸ਼ੇਅਰ ਕਰਦਾ ਕਿ ਇੱਥੇ ਭਗਵੰਤ ਮਾਨ ਜੀ ਆਏ, ਔਰ ਅਫਸੋਸ ਦੀ ਗੱਲ ਇਹ ਹੈ ਕਿ ਇੱਥੇ ਆ ਕੇ ਉਸ ਭਗਵੰਤ ਮਾਨ ਨੇ ਪਹਿਲਾਂ ਤਾਂ ਇੱਥੋਂ ਦੇ ਲੋਕਾਂ ਦਾ ਕਾਰੋਬਾਰ ਠੱਪ ਕੀਤਾ, ਜਿੱਥੋਂ ਗੱਡੀਆਂ ਲੰਘ ਨਹੀਂ ਸਕਦੀਆਂ, ਅਸੀਂ ਤੁਰ ਕੇ ਆਏ ਆ। ਜਿਹੜਾ ਕਹਿੰਦਾ ਸੀ ਅਸੀਂ ਆਮ ਆ, ਉਹ ਤਾਂ ਬਣ ਕੇ ਆਏ ਖਾਸ। ਲੋਕਾਂ ਦੇ ਸਾਰੇ ਕਾਰੋਬਾਰ ਬੰਦ ਕਰਾਤੇ, ਦੁਕਾਨਾਂ ਬੰਦ ਕਰਾਤੀਆਂ, ਚਾਰ ਵਾਰੀ ਬੰਬ ਚੈਕਿੰਗ ਹੋਈ। ਭਗਵੰਤ ਜੀ, ਬੰਬ ਫਟਣਾ ਤੁਹਾਡੀ ਸਰਕਾਰ ਦਾ, ਜਦੋਂ ਲੋਕਾਂ ਨੇ ਵੋਟ ਪਾਈ ਤੁਹਾਡੇ ਉਲਟ, ਤੁਹਾਡੀ ਸੋਚ ਦਾ, ਜੋ ਤੁਸੀਂ ਧੋਖਾ ਕਰ ਰਹੇ ਹੋ। ਔਰ ਇਹੀ ਕਾਰਨ ਹੈ ਆਹ ਵੀਡੀਓ, ਆ ਆਹ ਵੀਡੀਓ ਸਭ ਕੁਝ ਕਹਿੰਦੀ ਹੈ।
ਕਰ ਦੋ ਯਾਰ, ਮਿੰਨਤ ਵਾਲੀ ਗੱਲ ਹੈ।
ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਆ, ਐਤਕੀ ਤਾਂ ਬਦਲ ਲਓ।
ਇਹ ਮਜੀਠਾ ਦੇ ਹਾਲਾਤ ਨੇ। ਮਜੀਠੇ ਦੇ ਲੋਕ ਸੂਝਵਾਨ ਨੇ। ਖਾਦੀ ਪੀਤੀ 'ਚ ਤਾਂ ਕੋਈ ਮੋਟਰਸਾਈਕਲ ਨਹੀਂ ਫੜਾਉਂਦਾ ਕਿਸੇ ਨੂੰ, ਖਾਦੀ ਪੀਤੀ 'ਚ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੇ ਮਜੀਠੇ ਵਾਲੇ ਬੜੇ ਸਿਆਣੇ ਨੇ। ਜਿਹੜਾ ਬੰਦੇ ਦੀ ਆਪ ਹੋਸ਼ੋ ਹਵਾਸ 'ਚ ਨਹੀਂ, ਖਾਦੀ ਪੀਤੀ 'ਚ ਭਾਈ ਪੰਜਾਬ ਨਹੀਂ ਚੱਲਣਾ, ਨਾ ਮਜੀਠਾ ਚੱਲਣਾ।
ਮਜੀਠੀਆ ਸਾਹਿਬ, ਉਨੱਤੀ ਮਈ ਅੱਜ ਹੈਗੀ ਹੈ, ਅੱਜ ਸਿੱਧੂ ਮੂਸੇਵਾਲਾ ਦੀ ਬਰਸੀ ਹੈ, ਉਸ ਨੂੰ ਕਿਵੇਂ ਦੇਖ ਲਿਓ ਹਾਲੇ ਤੱਕ ਵੀ?
ਦੇਖੋ, ਮੇਰੀ ਅੱਜ ਇਹ ਕਮਿਟਮੈਂਟ ਹੈ ਕਿ ਪਰਮਾਤਮਾ ਕਿਰਪਾ ਕਰਨ, ਸ਼੍ਰੋਮਣੀ ਅਕਾਲੀ ਦਲ ਨੂੰ ਜੇ ਮੌਕਾ ਮਿਲੂਗਾ, ਪਹਿਲਾ ਪਰਚਾ ਭਗਵੰਤ ਮਾਨ ਨੇ ਜਿਹੜੀ ਉਹਦੀ ਸਿਕਿਉਰਿਟੀ ਵਿਡਰਾਅ ਕੀਤੀ ਸਿੱਧੂ ਮੂਸੇ ਵਾਲੇ ਦੀ, ਇਹਨੂੰ ਅਕਿਊਜ਼ਡ ਰੱਖਿਆ ਜਾਊਗਾ। ਔਰ ਬਲਤੇਜ ਪੰਨੂ ਸੀਐਮ ਆਫਿਸ 'ਚ ਬਹਿ ਕੇ ਜਿਹਨੇ ਖਬਰ ਲੀਕ ਕੀਤੀ ਹੈ, ਉਸ ਤੇ ਵੀ ਕਾਰਵਾਈ ਹੋਊਗੀ। ਔਰ ਜਿਹੜੇ ਇਸ ਸਾਜ਼ਿਸ਼ ਦੇ ਨਾਲ ਕਰਤਾ ਧਰਤਾ ਸਨ ਅਫਸਰ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਊਗੀ, ਚਾਹੇ ਉਹ ਨੰਗਲ ਅੰਬੀਆਂ ਵਾਲਾ ਸੰਦੀਪ ਹੈ, ਚਾਹੇ ਇਹ ਹੈ, ਚਾਹੇ ਹੋਰ ਨੇ, ਜਿਨ੍ਹਾਂ ਨੂੰ ਅੱਜ ਲਾਅ ਐਂਡ ਆਰਡਰ the collapse ਹੈ, ਬੁਰਾ ਹਾਲ ਹੈ ਪੰਜਾਬ 'ਚ, ਇੰਡਸਟਰੀ ਭੱਜ ਰਹੀ ਹੈ। ਪਰਸੋਂ ਦੀ ਖਬਰ ਹੈ ਕਿ ਪਚਾਸੀ ਪਰਸੈਂਟ ਰਿਡਕਸ਼ਨ ਹੈ ਇਨ ਇਨਵੈਸਟਮੈਂਟ, ਡਿੱਗ ਗਈ ਹੈ ਇਨਵੈਸਟਮੈਂਟ ਪੰਜਾਬ 'ਚ। ਲੋਕਾਂ ਨੂੰ ਰੋਜ਼ਗਾਰ ਕਿੱਥੋਂ ਦੇਣਾ ਇਹਨਾਂ ਨੇ? ਬੇਰੋਜ਼ਗਾਰੀ ਦਾ ਬੋਲਬਾਲਾ, ਬੁਰਾ ਹਾਲ ਲਾਅ ਐਂਡ ਆਰਡਰ ਦਾ, ਮਹਿੰਗਾਈ ਦਾ ਬੋਲਬਾਲਾ, ਨਾ ਗਰੀਬ ਨੂੰ ਕਣਕ ਮਿਲਦੀ ਹੈ, ਨਾ ਪੈਨਸ਼ਨ ਮਿਲਦੀ ਹੈ, ਨਾ ਸ਼ਗਨ ਮਿਲਦੇ ਹੈ, ਕਿਸਾਨ ਨੂੰ ਨਾ ਮੁਆਵਜ਼ਾ ਮਿਲਦਾ, ਨਾ ਵੀਹ ਹਜ਼ਾਰ ਰੁਪਈਆ ਮਿਲਦਾ, ਨਾ ਐਮਐਸਪੀ ਮਿਲਦੀ ਹੈ, ਮੁਲਾਜ਼ਮਾਂ ਨੂੰ ਟੀਏ ਮਿਲੇ, ਨਾ ਡੀਏ ਮਿਲੇ, ਨਾ ਪੁਰਾਣੀ ਪੈਨਸ਼ਨ ਬਹਾਲ ਹੋਵੇ, ਨੌਜਵਾਨਾਂ ਨੂੰ ਨਾ ਨੌਕਰੀ ਮਿਲੇ। ਇਹ ਸਾਰੇ ਮੁੱਦੇ ਲੈ ਕੇ ਜੋਸ਼ੀ ਸਾਹਿਬ ਹਰੇਕ ਦੀ ਆਵਾਜ਼ ਬੁਲੰਦ ਕਰਨਗੇ। ਉਹ ਇਨਸਾਨ ਹੈ ਜਿਨੇ ਇਹ ਖੇਤੀਬਾੜੀ ਨਾਲ ਸੰਬੰਧਿਤ ਇਕਨੋਮੀ ਹੈ, ਐਗਰੀਕਲਚਰ, ਇਸ ਇਨਸਾਨ ਨੇ ਕਿਸਾਨੀ ਦੇ ਹੱਕ 'ਚ ਜਿਹੜੇ ਕਿਸਾਨ ਭਰਾਵਾਂ ਨੂੰ ਸ਼ਹੀਦ ਕੀਤਾ ਹੈ, ਉਹਨਾਂ ਦੇ ਪਰਿਵਾਰਾਂ ਨਾਲ ਖਲੋਤਾ, ਦੇਸ਼ ਦੇ ਅੰਨਦਾਤਾ ਨਾਲ ਖਲੋਤਾ, ਜੈ ਜਵਾਨ ਤੇ ਜੈ ਕਿਸਾਨ ਦੀ ਸੋਚ ਨਾਲ, ਸਪਿਰਿਟ ਨਾਲ ਖਲੋਤਾ। ਇਸ ਲਈ ਲੋਕ ਜੋਸ਼ੀ ਸਾਹਿਬ ਨਾਲ ਖਲੋਤੇ।
ਕੱਲ੍ਹ ਹੁਣ ਭਗਵੰਤ ਮਾਨ ਨੇ ਇੱਕ ਨਵਾਂ ਐਲਾਨ ਕੀਤਾ ਮਜੀਠੀਆ ਸਾਹਿਬ ਕਿ ਔਰਤਾਂ ਨੂੰ ਹਜ਼ਾਰ ਨਹੀਂ ਗਿਆਰਾਂ ਸੌ ਰੁਪਏ ਮਹੀਨਾ ਦਿੱਤਾ ਜਾਊ।
ਭਗਵੰਤ ਮਾਨ ਬੌਖਲਾਹਟ 'ਚ ਹੁਣ ਪੱਚੀ ਸੌ ਵੀ ਐਲਾਨ ਕਰ ਸਕਦਾ। ਪਹਿਲੇ ਹੀ ਗਰੰਟੀਆਂ ਦਾ ਤਾਂ ਬਣ ਨਹੀਂ ਰਿਹਾ, ਜਿਹੜੀਆਂ ਨਿੱਕੂ ਕੇਜਰੀਵਾਲ ਨੇ ਤੇ ਇਹਨੇ ਕੀਤੀਆਂ ਸੀ, ਉਹਨਾਂ ਦਾ ਕੀ ਬਣੂ? ਉਹ ਪੱਚੀ ਸੌ ਪੈਨਸ਼ਨ ਕਿੱਥੇ ਆ? ਚੌਵੀ ਸੌ ਬੇਰੁਜ਼ਗਾਰੀ ਭੱਤਾ ਕਿੱਥੇ ਆ? ਜਿਹੜਾ ਛੱਬੀ ਹਜ਼ਾਰ ਕੱਲੀ ਕੱਲੀ ਧੀ ਦਾ ਪਿਛਲੇ ਛੱਬੀ ਮਹੀਨਿਆਂ ਦਾ ਡਿਊ ਆ, ਹਜ਼ਾਰ ਹਜ਼ਾਰ ਰੁਪਈਆ, ਉਹ ਕਿੱਥੇ ਆ? ਇਸ ਲਈ ਬਹੁਤ ਵੱਡੇ ਮੁੱਦੇ ਨੇ। ਕਣਕਾਂ ਤੀਹ ਕਿਲੋ ਆਉਂਦੀਆਂ ਸੀ, ਕੱਟ ਕੇ ਅੱਜ ਪੰਜ ਕਿਲੋ ਕਰਤੀ ਆ, ਲੋਕਾਂ ਨੂੰ ਮਿਲ ਹੀ ਨਹੀਂ ਰਹੀ, ਬਿੱਲ ਆਉਣ ਲੱਗ ਪਏ ਆ, ਕਾਰਡ ਕੱਟਤੇ ਆ। ਤੁਸੀਂ ਹਾਲਾਤ ਤਾਂ ਵੇਖੋ ਕੀ ਬਣੇ ਪਏ ਆ। Thank you.
ਸਮੁੱਚੀ ਕੌਮੀ ਲੀਡਰਸ਼ਿਪ ਪੰਜਾਬ ਦਾ ਰੁਖ ਕਰ ਰਹੀ ਹੈ, ਭਾਜਪਾ ਦੀ ਵੀ ਤੇ ਕਾਂਗਰਸ ਦੀ। ਇੱਕ ਪਾਸੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਪ੍ਰਚਾਰ ਕਰ ਰਹੇ, ਉਧਰੋਂ ਮੋਦੀ ਸਾਹਿਬ ਵੀ ਆ ਰਹੇ।
ਨਹੀਂ, ਦਸਾਂ ਸਾਲਾਂ 'ਚ ਦਸਾਂ ਸਾਲਾਂ ਲੋਕ ਯਾਰ ਸ਼ਦਾਈ ਨੇ।
ਕੁੱਟ-ਕੁੱਟ ਤੁਸੀਂ ਕਿਸਾਨਾਂ ਨੂੰ, ਆ ਦੇਸ਼ ਦੇ ਅੰਨਦਾਤਾ ਨੂੰ ਤਾਂ ਦਿੱਲੀ ਨਹੀਂ ਜਾਣ ਦਿੱਤਾ। ਤੁਸੀਂ ਰੁੱਖ ਕਰ ਲਓ, ਕੁਛ ਕਰ ਲਓ, ਲੋਕਾਂ ਨੇ ਮੂੰਹ ਨਹੀਂ ਲਾਉਣਾ। ਦਸਾਂ ਸਾਲਾਂ 'ਚ ਮੋਦੀ ਸਾਹਿਬ ਨੇ ਮਹਿੰਗਾਈ ਤੇ ਬੇਰੋਜ਼ਗਾਰੀ ਤੇ ਸਿਵਾਏ ਦਿੱਤਾ ਕੀ ਆ? ਡੀਜ਼ਲ ਚਾਲੀ ਰੁਪਏ ਤੋਂ ਛਿਆਸੀ ਕਰਤਾ, ਪੈਟਰੋਲ ਪੰਜਾਹ ਤੋਂ ਛਿਆਨਵੇਂ ਕਰਤਾ, ਰਸੋਈ ਗੈਸ ਦਾ ਸਿਲੰਡਰ ਚਾਰ ਸੌ ਤੋਂ ਗਿਆਰਾਂ ਸੌ ਕਰਤਾ। ਰੋਜ਼ ਘਰਾਂ 'ਚ ਲੋੜ ਆਉਣ ਵਾਲੀਆਂ ਵਸਤੂਆਂ ਦੇ ਰੇਟ ਤਿੱਗਣੇ ਚੌਗਣੇ ਕਰਤੇ। ਘਰਾਂ 'ਚ ਧੀਆਂ ਭੈਣਾਂ ਨੇ ਖਰਚ ਕਿੱਥੋਂ ਚਲਾਉਣਾ? ਬੇਰੋਜ਼ਗਾਰੀ ਬੇਹਤਾਸ਼ਾ। ਪੰਦਰਾਂ ਪੰਦਰਾਂ ਲੱਖ ਇਹਦੇ ਅਕਾਊਂਟ 'ਚ ਪਾਵਾਂਗੇ, ਮੈਨੂੰ ਲੱਗਦਾ ਚਾਰ ਚਾਰ ਲੱਖ ਕੱਟ ਕੱਢ ਕੇ ਭਾਵੇਂ ਲੈ ਗਏ ਲੋਕਾਂ ਨੂੰ ਮਹਿੰਗਾਈ ਦੇ ਸਹਾਰੇ। ਇਸ ਲਈ ਆਵੇ ਮੌਕਾ ਪ੍ਰਸਤਾਂ ਨੂੰ ਪੰਜਾਬ ਦੀ ਧਰਤੀ ਨੇ ਮੂੰਹ ਨਹੀਂ ਲਾਇਆ। Thank you.
ਹਾਂਜੀ ਜੋਸ਼ੀ ਸਾਹਿਬ,
ਚਲੋ ਠੀਕ ਹੈ ਭੈਣ ਜੀ, ਫਿਰ ਤੁਸੀਂ ਕੁਝ ਮੈਂ ਤੁਹਾਨੂੰ ਨਾਂ ਦਊਂਗਾ, ਉਹ ਬੰਦਿਆਂ ਨੂੰ ਜ਼ਰੂਰ ਕਰ।
ਹਲੋ ਭਾਜੀ,
ਉਸ ਅਖੀਰਲਾ ਦਿਨ, ਇੱਕ ਦਿਨ ਬਚਿਆ ਚੋਣ ਪ੍ਰਚਾਰ ਬੰਦ ਹੋਣ ਚ, ਕੀ ਮਾਹੌਲ ਨਜ਼ਰ ਆ ਰਿਹਾ?
ਹਲੋ।
ਦੇਖੋ, ਜਿੰਨਾ ਉਤਸ਼ਾਹ ਸੀ, ਜਿੰਨਾ ਇੰਨੀ ਗਰਮੀ ਦੇ ਬਾਵਜੂਦ ਛਿਆਲੀ ਡਿਗਰੀ ਦੇ ਵਿੱਚ ਤੇ ਚਾਰ ਸੌ ਚਾਲੀ ਵੋਲਟ ਕਰੰਟ ਹੈ ਵਰਕਰਾਂ ਦੇ ਵਿੱਚ, ਇਹ ਇਤਿਹਾਸਕ ਆ, ਲਾਜਵਾਬ ਆ। ਮੈਂ ਇਸ ਤਰ੍ਹਾਂ ਨਹੀਂ ਵੇਖਿਆ ਕਦੇ, ਪਹਿਲੀ ਵਾਰੀ ਆ। ਜਿੱਤੀਆਂ ਵੀ ਇਲੈਕਸ਼ਨਾਂ, ਦੋ ਦੋ ਇਲੈਕਸ਼ਨਾਂ ਜਿੱਤੀਆਂ, ਮੰਤਰੀ ਵੀ ਰਹੇ ਆ, ਪਰ ਇਹ ਉਤਸ਼ਾਹ ਮੈਂ ਪਹਿਲੀ ਵਾਰੀ ਵੇਖਿਆ। ਬਾਕੀ ਮਜੀਠੀਆ ਸਾਹਿਬ ਦਾ ਔਰਾ ਵੀ ਇਹੋ ਜਿਹਾ ਵੀ ਜਿੱਥੇ ਜਾਂਦੇ ਆ ਲੋਕੀ ਫਿਰ ਇਸ ਤਰ੍ਹਾਂ ਉਮੜਦੇ ਆ, ਉਹਦਾ ਸਟਾਈਲ ਹੈ ਆਪਣਾ।
ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਹਜ਼ਾਰ ਰੁਪਏ ਮਹੀਨਾ ਉਡੀਕ ਰਹੇ ਸੀ, ਜਿਹੜਾ ਬੀਬੀਆਂ ਲਈ ਅਨਾਉਂਸ ਕੀਤਾ ਗਿਆ ਸੀ, ਪਰ ਹੁਣ ਉਹ ਨਹੀਂ ਦਿੱਤਾ, ਉਹ ਨਵਾਂ ਐਲਾਨ ਕਰਤਾ ਕਿ ਹਜ਼ਾਰ ਨਹੀਂ ਗਿਆਰਾਂ ਸੌ ਦਿੱਤਾ ਜਾਊ।
ਝੂਠਿਆਂ ਦੀ ਸਰਕਾਰ ਆ, ਬੇਸ਼ਰਮਾਂ ਦੀ ਸਰਕਾਰ ਆ। ਇੰਨੀ ਬੇਸ਼ਰਮੀ ਨਾਲ ਅੱਜ ਵੀ ਝੂਠ ਝੂਠ ਚਲਾ ਰਹੇ ਆ। ਕਿਸੇ ਨੂੰ ਕੱਖ ਨਹੀਂ ਲੱਭਾ, ਫਿਰ ਕਹਿ ਰਹੇ ਆ ਰੰਗਲਾ ਪੰਜਾਬ ਬਣਾਤਾ, ਅਸੀਂ ਨੌਕਰੀਆਂ ਇੰਨੀਆਂ ਦੇਤੀਆਂ। ਕਿਸੇ ਨੂੰ ਆਰਟੀਆਈ ਦੇ ਵਿੱਚ ਜਵਾਬ ਨਹੀਂ ਦਿੰਦੇ। ਪੈਂਡਿੰਗ ਆ, ਹਜ਼ਾਰਾਂ ਹੀ ਆਰਟੀਆਈਜ਼ ਪਾਈਆਂ ਲੋਕਾਂ ਨੇ ਵੀ ਸਾਨੂੰ ਡਿਟੇਲ ਦੱਸੋ ਡਿਪਾਰਟਮੈਂਟ ਵਾਈਜ਼ ਵੀ ਕਿਹੜੀਆਂ ਸਰਕਾਰੀ ਨੌਕਰੀਆਂ ਤੁਸੀਂ ਦਿੱਤੀਆਂ।
ਜੋ ਬਲਕਾਰ ਸਿੰਘ ਦੀ ਵੀਡੀਓ ਵਾਇਰਲ ਹੋਈ ਹੈ, ਪਰ ਸਰਕਾਰ ਦੀ ਕੋਈ ਸਟੇਟਮੈਂਟ ਨਹੀਂ ਹੈ ਇਸ ਤੇ।
ਕਿਸੇ ਨੂੰ ਕੋਈ ਜਵਾਬ ਨਹੀਂ।
ਬਲਕਾਰ ਸਿੰਘ ਦੀ ਵੀਡੀਓ ਵਾਇਰਲ ਹੋਈ ਹੈ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਧੀਆਂ ਭੈਣਾਂ ਸਾਡੀਆਂ ਸੁਰੱਖਿਅਤ ਰਹਿਣਗੀਆਂ ਜੇ ਮੰਤਰੀ ਇਹ ਕੰਮ ਕਰਨਗੇ ਤਾਂ।
ਮੈਂ ਉਹੀ ਆਖਿਆ, ਬੇਸ਼ਰਮਾਂ ਦੀ ਸਰਕਾਰ, ਇਹ ਮੰਤਰੀ ਸਰਕਾਰ ਹੀ ਇਸ ਕੰਮ ਤੇ ਲੱਗੀ ਆ। ਕਿਸੇ ਨੂੰ ਕੀ ਕਹਿ ਸਕੋਗੇ ਤੇ ਕਿਸੇ ਨੂੰ ਕਹਿਣ ਵਾਲੀ ਗੱਲ ਵੀ ਕੋਈ ਨਹੀਂ ਗੀ। ਕੌਣ ਕਹਿ ਵੀ ਕੌਣ ਰਿਹਾ? ਸਰਕਾਰ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ ਆ। ਗੋਲੀ ਸ਼ਰੇਆਮ ਵੱਜ ਰਹੀ ਆ, ਬਲਾਤਕਾਰ ਸ਼ਰੇਆਮ ਹੋ ਰਹੇ ਆ, ਇਹ ਇਹਨਾਂ ਦੇ ਮੰਤਰੀ ਸ਼ਰੇਆਮ ਸਭ ਕੁਝ ਕਰ ਰਿਹਾ, ਵੀਡੀਓ ਜਾਰੀ ਹੋ ਰਹੀਆਂ, ਕਟਾਰੂ ਚੱਕ ਹੋਵੇ ਤੇ ਭਾਵੇਂ ਬਲਕਾਰ ਹੋਵੇ, ਇਹ ਸ਼ਰੇਆਮ ਪੈਗ ਪਿਆਲਾ ਚੱਲ ਰਿਹਾ, ਜੋ ਮਰਜ਼ੀ ਬੋਲ ਰਿਹਾ, ਕਿਸੇ ਤੇ ਕੋਈ ਕੰਟਰੋਲ ਹੀ ਨਹੀਂ ਹੈ। ਸਰਕਾਰ ਹੈ ਹੀ ਨਹੀਂ ਹੈ। ਸਰਕਾਰ ਹੈ ਕਿੱਥੇ ਆ?
ਤਾਂ ਲੋਕ ਜਵਾਬ ਦੇਣਗੇ ਉਹਨੂੰ।
ਸੱਠ ਪਰਸੈਂਟ ਲੋਕਾਂ ਨੂੰ ਇਹ ਨਹੀਂ ਪਤਾ ਸਾਡੇ ਐਮਐਲਏ ਕੌਣ ਗਲਤੀ ਕਰ ਬੈਠੇ ਆ, ਝਾੜੂ ਨੂੰ ਵੋਟ ਪਾ ਬੈਠੇ ਆ। ਝਾੜੂ ਤੇ ਹੁਣ ਸਫਾਈ ਵੀ ਨਹੀਂ ਕਰਦਾ, ਕੂੜੇ ਦੇ ਢੇਰ ਲੱਗ ਗਿਆ, ਗੰਦਗੀ ਉਹਦੀ ਭਰਮਾਰ ਹੋ ਗਈ ਆ, ਗੰਦਾ ਪਾਣੀ ਪੀ ਰਹੇ ਲੋਕ, ਬੜੀ ਮੁਸ਼ਕਲ 'ਚ ਆ ਲੋਕ, ਜਾਨ ਛਡਾਉਣ ਨੂੰ ਕਾਹਲੇ ਆ। ਪਰ ਇਹ ਸਾੜ ਸਤੀ ਜਿਹੜੀ ਸੇੜੀ ਆ, ਇਹਦੇ ਹਾਲੇ ਪੌਣੇ ਤਿੰਨ ਸਾਲ ਬਾਕੀ ਆ, ਪਰ ਇਹ ਪਾਰਲੀਮੈਂਟ ਜਿੱਤ ਕੇ ਸਾਹ ਹੋਣ ਜੋਗਾ ਕਰ ਦਾਂਗੇ ਲੋਕਾਂ ਨੂੰ, ਇਹਨਾਂ ਨੂੰ ਬਾਹੋਂ ਫੜ ਲਾਂਗੇ, ਅਫਸਰਾਂ ਨੂੰ ਬਾਉਂਡ ਕਰ ਲਾਂਗੇ, ਜਵਾਬਦੇਹੀ ਤੈਅ ਕਰ ਲਾਂਗੇ। ਇੰਨੀ ਕੁ ਜ਼ਰੂਰਤ ਹੈਗੀ ਆ।